ਪੂਲਾ ਪੂਲੀ ਕੋਲੋਂ ਕੋਲੀ, ਗੰਗਾ ਕੋਲ ਨਥਾਣਾ। ਬਈ ਚੰਦ ਭਾਨ ਦੇ ਕੁੱਤੇ ਭੌਂਕਦੇ, ਲੁੱਟਿਆ ਦਬੜੀ ਖਾਨਾ। ਬਈ ਜੋਗਾ ਰੱਲਾ ਕੋਲੋਂ ਕੋਲੀ, ਪਾਸੇ ਜੰਗੀ ਆਣਾ। ਬਈ ਭੁੱਚੋ ਮੰਡੀ ਤਾਂ ਸ਼ਹਿਰ ਸੁਣੀਦਾ, ਰਾਮਪੁਰਾ ਫੂਲ ਦਾ ਠਾਣਾ। ਨੀ ਆਕਲੀਏ ਤੋਂ ਬੰਦੇ ਮੰਗਾ ਲਏ, ਆਕਲੀਏ ਤੋਂ ਬੰਦੇ ਮੰਗਾ ਲਏ, ਵਿੱਚ ਜੈਤੋ ਦਾ ਠਾਣਾ। ਬਈ ਰੋਡਿਆਂ ਦਾ ਸਕੂਲ ਸੁਣੀਦਾ, ਰੋਡਿਆਂ ਦਾ ਸਕੂਲ ਸੁਣੀਦਾ, ਕੌਡੀ ਦੇਖਣ ਜਾਣਾ। ਬਈ ਦੁੱਗ ਬਹਾਦਰਪੁਰ ਕੋਲੋਂ ਕੋਲੀ, ਕੋਲੇ ਮਸਤੂਆਣਾ। ਬਈ ਈਲਵਾਲ ਤੇ ਖੇੜੀ ਟੱਪ ਕੇ ਮਹਿਲਾਂ ਚੌਂਕ ਨੂੰ ਜਾਣਾ। ਨੀ ਸੱਜੇ ਹੱਥ ਸੁਨਾਮ ਨੂੰ ਮੁੜਨਾ, ਸੱਜੇ ਹੱਥ ਸੁਨਾਮ ਨੂੰ ਮੁੜਨਾ, ਖੱਬੇ ਢੋਡਿਆਂ ਦਾ ਠਾਣਾ। ਬਈ ਮਾਝਾ ਮਾਝੀ ਰਹਿ ਗਏ ਅੱਗੇ, ਮਾਝਾ ਮਾਝੀ ਸਾਈਡ ਤੇ ਪੈਂਦੇ, ਸੱਦੇ ਬਾਝ ਨੀ ਜਾਣਾ। ਬਈ ਸਿੱਧੀ ਸੜਕ ਪਟਿਆਲੇ ਜਾਵੇ, ਸੱਜੇ ਹੱਥ ਸਮਾਣਾ। ਨੀ ਪੱਚੀਆਂ ਪਿੰਡਾਂ ਦੀ ਬੋਲੀ ਸੁਣਾਤੀ, ਪੱਚੀਆਂ ਪਿੰਡਾਂ ਦੀ ਬੋਲੀ ਸੁਣਾਤੀ, ਦੂਜਾ ਵਾਕ ਨੀ ਕਹਿਣਾ। ਕੰਤ ਹੰਢਾ ਕੁੜੀਏ, ਸਾਰੀ ਉਮਰ ਦਾ ਗਹਿਣਾ। ਕੰਤ ਹੰਢਾ ਕੁੜੀਏ, ਸਾਰੀ ਉਮਰ ਦਾ ਗਹਿਣਾ। ਕੰਤ ਹੰਢਾ ਕੁੜੀਏ, ਸਾਰੀ ਉਮਰ ਦਾ ਗਹਿਣਾ। ਕੰਤ ਹੰਢਾ ਕੁੜੀਏ।